ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਜੀ ਤੁਹਾਡਾ ਗੁਰਫਤਿਹਵੀਰ ਬਲੌਗ ਚੈਨਲ ਤੇ। ਤੇ ਉਮੀਦ ਆ ਕਿ ਸਾਰੇ ਠੀਕ ਠਾਕ ਹੋਵੋਗੇ ਜੀ, ਤੇ ਵਾਹਿਗੁਰੂ ਜੀ ਦੀ ਕਿਰਪਾ ਨਾਲ ਆਪਾਂ ਵੀ ਚੜ੍ਹਦੀ ਕਲਾ 'ਚ ਹੈ ਜੀ, ਬਹੁਤ ਵਧੀਆ। ਤੇ ਅੱਜ ਆਪਾਂ ਤੁਹਾਡੇ ਲਈ ਲੈ ਕੇ ਆਏ ਜੀ ਇੱਕ ਬਹੁਤ ਵਧੀਆ ਵੀਡੀਓ। ਵੈਸੇ ਤਾਂ ਤੁਸੀਂ ਥੰਬਨੇਲ ਵੇਖ ਕੇ ਸਮਝ ਹੀ ਗਏ ਹੋਵੋਗੇ। ਤੇ ਇਹ ਵੀਡੀਓ ਆਪਾਂ ਬਹੁਤ ਚਿਰ ਪਹਿਲਾਂ ਹੀ ਲੈ ਆਉਣੀ ਸੀਗੀ, ਪਰ ਥੋੜ੍ਹੀ ਜਿਹੀ ਵਿੱਚ ਦਿੱਕਤ ਹੋ ਗਈ ਸੀਗੀ। ਤੇ ਫੇਸ ਮੈਂ ਤੁਹਾਡੇ ਮੂਹਰੇ ਅੱਜ ਸਾਹਮਣੇ ਨਹੀਂ ਫੇਸ ਟੂ ਫੇਸ ਹੋ ਰਹੀ ਵੀਡੀਓ 'ਚ, ਕਿਉਂਕਿ ਮੇਰੇ ਫੇਸ ਤੇ ਥੋੜ੍ਹੀ ਜਿਹੀ ਪ੍ਰੋਬਲਮ ਚੱਲ ਰਹੀ ਹੈ, ਇੱਕ ਹਫ਼ਤਾ ਹੋ ਗਿਆ। ਤੇ ਮੈਂ ਆਪਣੇ ਬਲੌਗ 'ਚ ਵੀ ਨਹੀਂ ਫੇਸ ਕਰ ਰਹੀ ਗੀ ਫੇਸ ਟੂ ਫੇਸ, ਇਸ ਕਰਕੇ। ਤੇ ਬਹੁਤ ਸਾਰੀਆਂ ਭੈਣਾਂ ਦੇ ਜਿਵੇਂ ਕਈ ਕਈ ਸਾਲ ਹੋ ਗਏ ਹੁੰਦੇ ਆ ਵਿਆਹ ਨੂੰ, ਤੇ ਆਪਾਂ ਅੱਜ ਇਹਨਾਂ ਬਾਰੇ ਗੱਲ ਕਰਦੇ ਆਂ ਵੀ ਜਿਨ੍ਹਾਂ ਦੇ ਬੱਚਾ ਨਹੀਂ ਹੁੰਦਾ ਉਹਨਾਂ ਬਾਰੇ। ਤੇ ਉਹਨਾਂ ਵਾਸਤੇ ਇਹ ਬਹੁਤ ਵਧੀਆ ਘਰੇਲੂ ਨੁਸਖਾ ਗਾ ਦੇਸੀ। ਇਹ ਕੋਈ ਬਾਜ਼ਾਰੋਂ ਨਹੀਂ ਦਵਾਈ ਲੈਣੀ ਜਾਂ ਕਿਸੇ ਡਾਕਟਰ ਤੋਂ ਨਹੀਂ ਲੈਣੀ, ਤੇ ਘਰੇਲੂ ਨੁਸਖਾ ਇਹ। ਤੇ ਬਿਲਕੁਲ ਸੌਖਾ ਤਰੀਕਾ ਇਹਨੂੰ ਬਣਾਉਣ ਦਾ, ਤੇ ਇਹਨੂੰ ਹਰ ਇੱਕ ਭੈਣ ਬਣਾ ਸਕਦੀ ਹੈਗੀ ਤੇ ਲੈ ਸਕਦੀ ਹੈਗੀ। ਘਰੇਲੂ ਇਹ ਸਮਾਨ ਹੈਗਾ, ਬਸ ਦੋ ਤਿੰਨ ਚੀਜ਼ਾਂ ਹੀ ਆਂਗਾਂ ਇਹ, ਤੇ ਉਹੀ ਆਪਾਂ ਨੇ ਵਰਤਣੀਆਂ ਇਹ ਇਹਦੇ ਵਿੱਚ, ਨੁਸਖੇ ਦੇ ਵਿੱਚ। ਤੇ ਕਈ ਭੈਣਾਂ ਦੇ ਵਿਚਾਰੀਆਂ ਦੇ ਕਈ ਕਈ ਸਾਲ ਹੋ ਗਏ ਹੁੰਦੇ ਜਿਵੇਂ ਵਿਆਹ ਨੂੰ, ਤੇ ਕੋਈ ਵੀ ਬੱਚਾ ਨਹੀਂ ਹੋਇਆ ਹੁੰਦਾ, ਤਾਂ ਉਹ ਪਰਮਾਤਮਾ ਅੱਗੇ ਇਹੀ ਅਰਦਾਸ ਕਰਦੀਆਂ ਵੀ ਪਰਮਾਤਮਾ ਜੀ ਸਾਨੂੰ ਧੀ ਦੇ ਦੇ, ਹੈ ਨਾ, ਤੇ ਵੀ ਸਾਡੀ ਕੁੱਖ ਤਾਂ ਸੁਲੱਖਣੀ ਹੋਵੇ, ਚੱਲ ਲਾਲਚ ਲੱਗ ਜਾਂਗੇ ਵੀ ਅਸੀਂ। ਤਾਂ ਇਹ ਅਰਦਾਸ ਕਰਦੀਆਂ ਵਾਹਿਗੁਰੂ ਜੀ ਅੱਗੇ। ਤਾਂ ਉਹਨਾਂ ਵਾਸਤੇ ਇਹ ਵੀਡੀਓ ਲੈ ਕੇ ਆਏ ਹਾਂ ਜੀ ਆਪਾਂ। ਇਹ ਬਹੁਤ ਉਹਨਾਂ ਨੂੰ ਫਾਇਦਾ ਦੇਣ ਵਾਲੀ ਵੀਡੀਓ ਹੈਗੀ ਹੈ ਭੈਣਾਂ ਨੂੰ ਮੇਰੀਆਂ ਨੂੰ। ਤੇ ਜਿਹੜੇ ਆਪਣੇ ਭੈਣ ਭਰਾਵਾਂ ਨੇ ਚੈਨਲ ਹਜੇ ਤੱਕ ਸਬਸਕ੍ਰਾਈਬ ਨਹੀਂ ਕੀਤਾ ਜੀ, ਪਹਿਲੀ ਵਾਰ ਆਪਣੇ ਚੈਨਲ ਤੇ ਆਏ ਆ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਜੀ। ਤੇ ਆਪਾਂ ਕਰਨ ਲੱਗੇ ਆ ਜੀ ਵੀਡੀਓ ਸ਼ੁਰੂ। ਤੇ ਹੁਣ ਮੈਂ ਤੁਹਾਨੂੰ ਦੱਸਣ ਲੱਗੀ ਹਾਂ ਭੈਣਾਂ ਨੂੰ ਕਿ ਜਦੋਂ ਵੀ ਪੀਰੀਅਡਸ ਆਉਂਦੇ ਗੇ, ਮਹੀਨਾ ਆਉਂਦਾ ਭੈਣਾਂ ਨੂੰ, ਤੇ ਉਹਦੇ ਵਿੱਚ ਇਹ ਦਵਾਈ ਲੈਣੀ ਹੈਗੀ। ਤੇ ਇਹ 'ਚ ਆਪਾਂ ਨੇ ਤਿੰਨ ਚੀਜ਼ਾਂ ਲੈਣੀਆਂ ਗਾ। ਤੇ ਜਦੋਂ ਪੀਰੀਅਡਸ ਆਉਂਦੇ ਹੈਗੇ, ਪਹਿਲੇ ਦਿਨ ਤੋਂ ਸਟਾਰਟ ਕਰ ਲੈਣੀ ਹੈਗੀ, ਜਿੱਦੇ ਮਹੀਨਾ ਆਉਂਦਾ ਆਪਾਂ ਨੂੰ, ਪਹਿਲੇ ਦਿਨ ਤੇ ਦੂਜੇ ਦਿਨ ਤੇ ਤੀਜੇ ਦਿਨ, 3 ਦਿਨ ਲਗਾਤਾਰ ਲੈਣੀ ਹੈ ਇਹ, ਮਹੀਨਾ ਆਏ ਦੇ ਵਿੱਚ, ਪੀਰੀਅਡਸ ਆਏ ਦੇ ਵਿੱਚ। ਤੇ ਇਹ 'ਚ ਹੈਗਾ ਜੀ ਅੱਧਾ ਕਿਲੋ ਤਾਂ ਆਪਾਂ ਪਿਓਰ ਦੁੱਧ ਲੈ ਲੈਣਾ ਮੱਝ ਦਾ, ਉਹਦੇ ਵਿੱਚ ਬਿਲਕੁਲ ਵੀ ਪਾਣੀ ਨਹੀਂ ਹੋਣਾ ਚਾਹੀਦਾ ਗਾ। ਤੇ 20 ਗ੍ਰਾਮ ਵੱਡੀਆਂ ਦਾਖਾਂ, ਤੇ ਪੰਜ ਪਤਾਸੇ ਚਾਹੀਦੇ ਹੈਗੇ। ਤੇ ਇਹ ਆਪਾਂ ਦੁੱਧ ਨਾ ਘੱਟ ਗੈਸ ਤੇ, ਮਤਲਬ ਚੁੱਲ੍ਹੇ ਤੇ ਜਾਂ ਗੈਸ ਤੇ, ਜਿਹੜੀ ਵੀ ਚੀਜ਼ ਤੇ ਤੁਸੀਂ ਬਣਾਉਣਾ, ਇਹਨੂੰ ਪਕਾਉਣਾ ਗਾ, ਇਹਨੂੰ ਪਕਾ ਲੈਣਾ ਗਾ ਘੱਟ ਗੈਸ ਤੇ। ਤੇ ਇਹ ਆਪਾਂ ਬਿਲਕੁਲ ਢੱਕ ਕੇ ਬਣਾਉਣਾ ਗਾ, ਇਹਦੀ ਭਾਫ ਨਹੀਂ ਬਾਹਰ ਕੱਢਣੀ ਹੈਗੀ, ਢੱਕ ਕੇ ਪਕਾਉਣਾ ਇਹਨੂੰ, ਦੁੱਧ ਨੂੰ ਕਾੜਨਾ ਗਾ। ਤੇ ਉਹਦੇ ਵਿੱਚ ਹੀ ਇਹ ਦੋਨੇ ਚੀਜ਼ਾਂ ਪਾ ਲੈਣੀਆਂ ਗਾ, ਪੰਜ ਪਤਾਸੇ ਤੇ 20 ਗ੍ਰਾਮ ਦਾਖਾਂ। ਇਹਨਾਂ ਨੂੰ ਕਾੜ ਲੈਣਾ ਚੰਗੀ ਤਰ੍ਹਾਂ, ਜਿਵੇਂ ਆਪਾਂ ਖੋਆ ਕਾੜਦੇ ਹੁੰਦੇ ਆ ਨਾ, ਇਵੇਂ ਕਾੜ ਲੈਣਾ, ਪਰ ਭਾਫ ਨਹੀਂ ਇਹਦੀ ਕੱਢਣ ਦੇਣੀ ਹੈਗੀ ਬਾਹਰ, ਭਾਫ ਦੇ ਵਿੱਚ ਹੀ ਇਹ ਰਝਾਉਣਾ ਹੈਗਾ ਗਾ। ਤੇ ਜਦੋਂ ਇਹ ਜਿਵੇਂ ਖੀਰ ਬਣਾਉਂਦੇ ਹੁੰਦੇ ਆਪਾਂ ਗਾੜ੍ਹੀ ਜਿਹੀ, ਕਸਟਰਡ ਵਗੈਰਾ ਪਾ ਕੇ ਜਿਵੇਂ ਗਾੜ੍ਹੀ ਜਿਹੀ ਖੀਰ ਬਣਾ ਲੈਂਦੇ ਹੁੰਦੇ ਆ, ਉਵੇਂ ਜਦੋਂ ਇਹ ਗਾੜ੍ਹਾ ਜਿਹਾ ਹੋ ਗਿਆ ਤੇ ਖੋਏ ਦੀ ਤਰ੍ਹਾਂ ਗਾੜ੍ਹਾ ਜਿਹਾ ਹੋ ਗਿਆ, ਖੀਰ ਜਿਵੇਂ ਬਣ ਜਾਂਦੀ ਖਾਣ ਜੋਗੀ ਉੱਦਾਂ ਦੀ, ਤੇ ਉਹਦੇ ਵਰਗਾ ਬਣਾ ਲੈਣਾ ਇਹਨੂੰ ਗਾੜ੍ਹਾ ਜਿਹਾ। ਤੇ ਬਣਾ ਕੇ ਤੇ ਇਹਨੂੰ ਖਾ ਲੈਣਾ ਗਾ, ਮਤਲਬ ਜਦੋਂ ਕੋਸਾ ਜਿਹਾ ਰਹਿ ਜੇ ਉਦੋਂ ਖਾ ਲੈਣਾ, ਨਾ ਜ਼ਿਆਦਾ ਗਰਮ ਖਾਣਾ ਨਾ ਠੰਡਾ, ਕੋਸਾ ਜਿਹਾ ਖਾ ਲੈਣਾ, ਗੁਣਗੁਣਾ ਜਿਹਾ ਮਤਲਬ। ਤੇ ਇਹ ਜਦੋਂ ਆਪਾਂ ਲੈਣਾ, ਇਹ ਖਾਣਾ ਗਾ ਬਣਾ ਕੇ, ਇਹ ਤੋਂ 1 ਘੰਟਾ ਤਾਂ ਪਹਿਲਾਂ ਨਹੀਂ ਕੋਈ ਚੀਜ਼ ਠੰਡੀ ਖਾਣੀ ਤੇ 1 ਘੰਟਾ ਬਾਅਦ 'ਚ, ਚਾਹੇ ਜਦੋਂ ਮਰਜ਼ੀ ਤੁਸੀਂ ਖਾਂਦੇ ਹੋ ਇਹਨੂੰ ਬਣਾ ਕੇ, ਤੇ ਚਾਹੇ ਦੁਪਹਿਰੇ ਚਾਹੇ ਸ਼ਾਮ ਨੂੰ। ਤੇ ਚਲੋ ਦੁਪਹਿਰੇ ਵਧੀਆ ਟਾਈਮ ਹੁੰਦਾ ਗਾ ਭੈਣਾਂ ਕੋਲੇ ਬਣਾਉਣ ਦਾ ਇਹਨੂੰ। ਤੇ 1 ਘੰਟਾ ਪਹਿਲਾਂ ਨਹੀਂ ਇਹ ਤੋਂ ਖਾਣਾ ਹੈਗਾ ਕੁਛ, ਠੰਡੀ ਚੀਜ਼ ਨਹੀਂ ਖਾਣੀ, ਮਤਲਬ ਕੋਈ ਵੀ ਠੰਡੀ ਚੀਜ਼ ਹੋਈ, ਤੇ 1 ਘੰਟਾ ਬਾਅਦ 'ਚ ਜਦੋਂ ਇਹਨੂੰ ਲਓਗੇ। ਤੇ 3 ਦਿਨ ਇਹ ਲਗਾਤਾਰ ਲੈਣਾ ਗਾ, ਮਹੀਨਾ ਆਏ ਦੇ ਵਿੱਚ ਹੀ ਲੈਣਾ ਗਾ ਇਹ, ਜਦੋਂ ਵੀ ਮਹੀਨਾ ਆਉਂਦਾ ਭੈਣਾਂ ਨੂੰ ਪੀਰੀਅਡਸ ਆਉਂਦੇ ਹੈਗੇ। ਤੇ ਪਹਿਲੇ ਦਿਨ ਤੋਂ ਸਟਾਰਟ ਕਰ ਲੈਣਾ, ਜਿੱਦੇ ਪਹਿਲੇ ਦਿਨ ਆਉਣਗੇ ਪਹਿਲੇ ਦਿਨ ਲੈ ਲੈਣਾ, ਦੂਜੇ ਦਿਨ ਤੇ ਤੀਜੇ ਦਿਨ, ਤਿੰਨੇ ਦਿਨ ਸੇਮ ਇਦਾਂ ਹੀ ਬਣਾ ਕੇ ਲੈ ਲੈਣਾ ਗਾ। ਸੇਮ ਇਦਾਂ ਹੀ ਬਣਾ ਕੇ ਲੈ ਲੈਣਾ ਤਿੰਨੇ ਦਿਨ, ਤੇ ਤੁਹਾਨੂੰ ਇਹਦਾ ਰਿਜ਼ਲਟ ਬਹੁਤ ਵਧੀਆ ਮਿਲੂਗਾ, ਤੁਸੀਂ ਖੁਦ ਕਮੈਂਟ ਕਰੋਗੇ ਮੈਨੂੰ ਇਹ। ਤੇ ਇਹ ਨਾ ਵਰਤਿਆ ਹੋਇਆ ਨੁਸਖਾ ਗਾ ਆਪਣਾ, ਤੇ ਇਹ ਕੋਈ ਆਪਾਂ YouTube ਤੋਂ ਵੇਖ ਕੇ ਨਹੀਂ ਇਹ ਆਪਾਂ ਵੀਡੀਓ ਬਣਾਈ ਜਾਂ ਨੁਸਖਾ ਕਿਸੇ ਦਾ ਵਰਤਿਆ ਆਪਾਂ ਨੇ, ਤੇ ਇਹ ਖੁਦ ਆਪਣਾ ਅਜਮਾਇਆ ਹੋਇਆ ਨੁਸਖਾ ਗਾ। ਤੇ ਇਹ ਆਪਾਂ ਤਾਂ ਹੀ ਤੁਹਾਡੇ ਨਾਲ ਸ਼ੇਅਰ ਕਰਿਆ ਕਿ ਜਿਹੜੀਆਂ ਵਿਚਾਰੀਆਂ ਭੈਣਾਂ ਕਈ ਕਈ ਸਾਲ ਹੋ ਗਏ ਵਿਆਹ ਹੋਇਆਂ ਨੂੰ, ਹਨਾ, ਪਰੇਸ਼ਾਨ ਹੋ ਜਾਂਦੀਆਂ ਬੱਚੇ ਬਿਨਾਂ, ਤੇ ਉਹਨਾਂ ਵਾਸਤੇ ਇਹ ਆਪਾਂ ਹੈਲਪ ਯੋਗ ਇਹ ਬਣਾਇਆ ਗਾ, ਆਪਾਂ ਘਰੇਲੂ ਨੁਸਖਾ ਦੱਸਿਆ ਗਾ। ਤੇ ਇਹ ਆਪਾਂ ਨੇ ਖੁਦ ਵੀ ਵਰਤਿਆ ਹੋਇਆ ਗਾ, ਕਿਉਂਕਿ ਮੇਰੇ ਵੀ 2 ਸਾਲ ਪਹਿਲਾਂ ਕੋਈ ਵੀ ਬੱਚਾ ਨਹੀਂ ਹੋਇਆ ਸੀਗਾ ਵਿਆਹ ਤੋਂ ਬਾਅਦ। ਤੇ ਫਿਰ ਇਹ ਆਪਾਂ ਨੇ ਵਰਤਿਆ ਤਾਂ ਫਿਰ ਇਹ ਕੰਮ ਕਰਿਆ। ਬਹੁਤ ਵਧੀਆ ਹੈਗਾ ਇਹ ਘਰੇਲੂ ਨੁਸਖਾ। ਤੇ ਭੈਣਾਂ ਨੂੰ ਬੇਨਤੀ ਹੈ ਵੀ ਇਹਨੂੰ ਜ਼ਰੂਰ ਚੰਗੀ ਤਰ੍ਹਾਂ ਸਮਝਣਾ ਵੀਡੀਓ ਨੂੰ ਤੇ ਚੰਗੀ ਤਰ੍ਹਾਂ ਬਣਾਉਣਾ ਇਹਨੂੰ ਨੁਸਖੇ ਨੂੰ, ਤੇ ਫਿਰ ਹੀ ਇਹ ਤੁਹਾਨੂੰ ਰਿਜਲਟ ਮਿਲੂਗਾ। ਤੇ ਇਹਨੂੰ ਬਸ ਭਾਫ ਨਹੀਂ ਕੱਢਣੀ ਹੈਗੀ ਇਹਦੀ, ਭਾਫ ਬਿਲਕੁਲ ਵੀ ਨਹੀਂ ਕੱਢਣੀ ਹੈਗੀ ਗੀ। ਭਾਫ ਦੇ ਵਿੱਚ ਵਿੱਚ ਹੀ ਪਕਾਉਣਾ ਗਾ। ਤਿੰਨੇ ਦਿਨ ਬਸ ਤੁਸੀਂ ਇਹਨੂੰ ਚੰਗੀ ਤਰ੍ਹਾਂ ਇਸੇ ਤਰ੍ਹਾਂ ਹੀ ਬਣਾ ਕੇ ਤੇ ਖਾ ਲੈਣਾ ਗਾ। ਤੇ ਜਿਹੜਾ ਆਪਾਂ ਨੇ ਦੁੱਧ ਲੈਣਾ, ਬਿਲਕੁਲ ਵੀ ਉਹਦੇ ਵਿੱਚ ਪਾਣੀ ਨਹੀਂ ਹੋਣਾ ਚਾਹੀਦਾ, ਪਿਓਰ ਦੁੱਧ ਹੋਣਾ ਚਾਹੀਦਾ ਗਾ। ਮੱਝ ਦਾ ਦੁੱਧ ਹੋਣਾ ਚਾਹੀਦਾ ਗਾ ਇਹ। ਤੇ ਬਾਕੀ ਕਈ ਭੈਣਾਂ ਨੂੰ ਨਹੀਂ ਵੀ ਸਮਝ ਲੱਗਦੀ ਹੈ ਨਾ, ਤਾਂ ਆਪਾਂ ਨਾ ਡਿਸਕ੍ਰਿਪਸ਼ਨ ਬਾਕਸ ਦੇ ਵਿੱਚ ਪੂਰੀ ਜਾਣਕਾਰੀ ਦੇਵਾਂਗੇ ਤੇ ਉਹਦੇ ਵਿੱਚ ਇਹ ਸਮੱਗਰੀ ਵੀ ਲਿਖਾਂਗੇ ਆਪਾਂ ਨੇ, ਤੇ ਜਿਹੜੇ ਦਿਨਾਂ ਦੇ ਵਿੱਚ ਇਹ ਲੈਣਾ ਗਾ ਤੇ ਉਹ ਵੀ ਮੈਂ ਚੰਗੀ ਤਰ੍ਹਾਂ ਡਿਟੇਲ ਸਾਰੀ ਲਿਖ ਦੂੰਗੀ ਕਿ ਚੰਗੀ ਤਰ੍ਹਾਂ ਭੈਣਾਂ ਨੂੰ ਇਸ ਵੀਡੀਓ ਦਾ ਫਾਇਦਾ ਹੋਵੇ ਤੇ ਗਾਂਹ ਅੱਗੇ ਵੀ ਸ਼ੇਅਰ ਕਰਨ, ਜਦੋਂ ਫਾਇਦਾ ਹੋਵੇ ਭੈਣਾਂ ਨੂੰ ਤਾਂ ਅੱਗੇ ਵੀ ਵੱਧ ਤੋਂ ਵੱਧ ਸ਼ੇਅਰ ਕਰਨ। ਹਾਂਜੀ, ਇੱਕ ਬੇਨਤੀ ਹੋਰ ਭੈਣਾਂ ਨੂੰ ਕਿ ਜਦੋਂ ਵੀ ਇਹ ਨੁਸਖਾ ਬਣਾਉਣ ਲੱਗਣਗੀਆਂ ਨਾ ਦਵਾਈ ਇਹ ਆਪਦੇ ਲੈਣ ਵਾਸਤੇ, ਤਾਂ ਵਾਹਿਗੁਰੂ ਜੀ ਦਾ ਨਾਮ ਜ਼ਰੂਰ ਜਪਣ, ਵਾਹਿਗੁਰੂ ਜੀ ਨੂੰ ਅੱਗੇ ਅਰਦਾਸ ਜ਼ਰੂਰ ਕਰਨ ਕਿ ਵਾਹਿਗੁਰੂ ਜੀ ਸਾਡੀ ਝੋਲੀ ਜ਼ਰੂਰ ਭਰੀਂ, ਤੇ ਵਾਹਿਗੁਰੂ ਜੀ ਤੁਹਾਡੀ ਜ਼ਰੂਰ ਸੁਣਨਗੇ ਜੀ। ਜਦੋਂ ਆਪਾਂ ਵਾਹਿਗੁਰੂ ਜੀ ਦਾ ਨਾਮ ਲੈਂਦੇ ਹਾਂ, ਕੋਈ ਵੀ ਕੰਮ ਕਰਦੇ ਹਾਂ, ਤਾਂ ਵਾਹਿਗੁਰੂ ਜੀ ਆਪਣੀ ਅਰਦਾਸ ਜ਼ਰੂਰ ਪੂਰੀ ਕਰਦੇ ਹੈਗੇ। ਤੇ ਇਸੇ ਕਰਕੇ ਤੁਹਾਡੇ ਮੂਹਰੇ ਵੀ ਬੇਨਤੀ ਕਰਦੀ ਹਾਂ ਮੈਂ ਕਿ ਜਦੋਂ ਵੀ ਇਹ ਨੁਸਖਾ ਅਪਣਾਉਣਾ ਤੁਸੀਂ, ਤਾਂ ਵਾਹਿਗੁਰੂ ਜੀ ਦਾ ਨਾਮ ਜ਼ਰੂਰ ਜਪਣਾ, ਤਾਂ ਕਿ ਤੁਹਾਨੂੰ ਵੱਧ ਤੋਂ ਵੱਧ ਫਾਇਦਾ ਹੋਵੇ ਇਸ ਨੁਸਖੇ ਦਾ। ਤੇ ਵੱਧ ਤੋਂ ਵੱਧ ਤੁਸੀਂ ਇਸ ਵੀਡੀਓ ਨੂੰ ਸ਼ੇਅਰ ਕਰਿਓ ਤੇ ਤਾਂ ਕਿ ਹੋਰ ਵੀ ਕਈ ਭੈਣਾਂ ਨੂੰ ਇਹਦੀ ਹੈਲਪ ਹੋ ਸਕੇ ਇਸ ਵੀਡੀਓ ਦੀ, ਤੇ ਵੱਧ ਤੋਂ ਵੱਧ ਫਾਇਦਾ ਹੋਵੇ ਸਾਰੀਆਂ ਭੈਣਾਂ ਨੂੰ। ਤੇ ਬਸ ਅੱਜ ਦੀ ਵੀਡੀਓ ਜੀ ਆਪਣੀ ਇੰਨੀ, ਤੇ ਉਮੀਦ ਆ ਕਿ ਸਾਰਿਆਂ ਨੂੰ ਵੀਡੀਓ ਪਸੰਦ ਆਈ ਹੋਊਗੀ। ਤੇ ਵੀਡੀਓ ਪਸੰਦ ਆਈ ਤਾਂ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਨਾ ਜੀ। ਤੇ ਧੰਨਵਾਦ ਜੀ।